ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਗੁਰੂ ਸਾਹਿਬ ਨੇ ਸਦੀਆਂ ਪਹਿਲਾਂ ਇਸੇ ਧਰਤੀ ਤੇ sri anandpur sahib ਵਿਖੇ ਪਹਿਲੀ ਵਾਰ hola mohalla ਮਨਾਇਆ ਸੀ ਤੇ ਅੱਜ ਫੇਰ ਅਸੀਂ ਸਦੀਆਂ ਬਾਅਦ hola mohalla ਮਨਾ ਰਹੇ ਹਾਂ। ਤੁਸੀਂ ਦਰਸ਼ਨ ਕਰ ਰਹੇ ਹੋ sri anandpur sahib ਤੋਂ ਸਾਹਿਬੇ ਕਮਾਲ ਨੇ ਜਿੱਥੇ ਆਪਣੇ ਖਾਲਸੇ ਦੀ ਸਿਰਜਣਾ ਕੀਤੀ ਸੀ 1699 ਦੀ ਵਿਸਾਖੀ ਨੂੰ। ਤਾਂ ਇਹ ਅਲੌਕਿਕ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤਖ਼ਤ sri anandpur sahib ਦੀਆਂ, ਜਿੱਥੇ ਗੁਰੂ ਸਾਹਿਬ ਨੇ 1699 ਦੀ ਵਿਸਾਖੀ ਨੂੰ ਆਪਣਾ khalsa ਸਾਜਿਆ ਸੀ ਤੇ ਉਸ ਤੋਂ ਬਾਅਦ ਰਹਿਤ ਮਰਿਆਦਾ ਸੀ ਜਿਹੜੀ ਖਾਲਸੇ ਦੀ। ਪਹਿਲਾਂ ਹੋਰ ਧਰਮਾਂ ਦੀਆਂ ਰਹਿਤ ਮਰਿਆਦਾਵਾਂ ਜਿਵੇਂ ਚੱਲਦੀਆਂ ਸੀਗੀਆਂ, ਪਰ ਗੁਰੂ ਸਾਹਿਬਾਨ ਨੇ ਜਦੋਂ 1699 ਵਿੱਚ khalsa ਸਾਜਿਆ ਸੀ ਤਾਂ ਵੱਖ ਰਹਿਤ ਮਰਿਆਦਾ ਜਿਹੜੀ ਬਖਸ਼ੀ ਸੀ। ਇਸੇ ਬਾਬਤ ਗੁਰੂ ਸਾਹਿਬ ਨੇ ਕਿਹਾ ਸੀ ਕਿ khalsa ਹੈ ਜਿਹੜਾ ਉਹ ਵਿਪਰਨ ਦੀ ਰੀਤ ਦੇ ਵਿੱਚ ਨਹੀਂ ਆਉਂਦਾ, ਖਾਲਸੇ ਦੀ ਆਪਣੀ ਅਲੱਗ ਪਹਿਚਾਣ ਹੈ। ਤਾਂ ਸਦੀਆਂ ਪਹਿਲਾਂ ਗੁਰੂ ਸਾਹਿਬ ਨੇ ਇੱਥੇ ਹੀ khalsa ਸਾਜਿਆ ਸੀ, ਇੱਥੇ ਹੀ ਆਪਣੇ ਤਿਉਹਾਰ ਬਖਸ਼ੇ ਸੀ, ਇੱਥੇ ਹੀ ਖਾਲਸੇ ਦਾ ਰਹਿਣ ਸਹਿਣ ਦਾ ਢੰਗ ਬਖਸ਼ਿਆ ਸੀ। ਗੁਰੂ ਸਾਹਿਬ ਨੇ ਗੁਰਬਾਣੀ ਬਖਸ਼ੀ ਸੀ, ਜਿਸ ਗੁਰਬਾਣੀ ਨੂੰ ਸੁਣ ਕੇ ਪੜ੍ਹ ਕੇ khalsa ਹੈ ਜਿਹੜਾ ਪੂਰੀ ਦੁਨੀਆ ਤੋਂ ਨਿਆਰਾ ਹੋ ਜਾਂਦਾ। ਤਾਂ ਇਸੇ ਧਰਤੀ ਤੇ ਕਦੇ ਹੋਲੇ ਮਹੱਲੇ ਦੀ ਸ਼ੁਰੂਆਤ ਗੁਰੂ ਸਾਹਿਬ ਨੇ ਸਦੀਆਂ ਪਹਿਲਾਂ ਕੀਤੀ ਸੀ। ਜੇ ਗੱਲ ਕਰ ਲਈਏ ਇਤਿਹਾਸਕ ਪਿਛੋਕੜ ਦੀ, ਤਾਂ ਇਤਿਹਾਸਕ ਪਿਛੋਕੜ ਜਦੋਂ ਭਾਰਤ ਵਰਸ਼ ਦੇ ਲੋਕਾਂ ਨੂੰ ਪਠਾਣਾਂ ਨੇ ਵੀ ਆਪਣੇ ਗੁਲਾਮ ਕੀਤਾ, ਮੁਗਲਾਂ ਨੇ ਆਪਣੇ ਗੁਲਾਮ ਕੀਤਾ ਤੇ ਲੋਧੀ ਖਾਨਦਾਨ ਸੀ ਜਿਹੜਾ ਉਹਨਾਂ ਨੇ ਵੀ ਆਪਣਾ ਗੁਲਾਮ ਕੀਤਾ। ਤੇ ਗੁਲਾਮਾਂ ਨੂੰ ਕੋਈ ਵੀ ਤਿਉਹਾਰ ਹੈ ਜਿਹੜਾ ਉਹ ਮਨਾਉਣ ਨਹੀਂ ਸੀ ਦਿੱਤਾ ਜਾਂਦਾ, ਕੋਈ ਵੀ ਬੰਦਾ ਇੱਥੇ ਜਿਹੜੇ ਦਸਤਾਰਾਂ ਨੇ ਉਹ ਨਹੀਂ ਸੀ ਸਜਾ ਸਕਦਾ, ਕੋਈ ਬੰਦਾ ਇੱਥੇ ਸ਼ਸਤਰ ਵਿੱਦਿਆ ਨਹੀਂ ਸੀ ਸਿੱਖ ਸਕਦਾ, ਕੋਈ ਘੋੜਸਵਾਰੀ ਨਹੀਂ ਸੀ ਕਰ ਸਕਦਾ, ਕੋਈ ਰਣਜੀਤ ਨਗਾਰਾ ਨਹੀਂ ਸੀ ਵਜਾ ਸਕਦਾ। ਪਰ ਗੁਰੂ ਸਾਹਿਬ ਨੇ ਉਸ ਮੁਗਲੀਆ ਸਲਤਨਤ ਦੀ ਜੜ੍ਹ ਨੂੰ ਪੱਟਣਾ ਕੀਤਾ ਤੇ ਭਾਰਤ ਵਰਸ਼ ਦੇ ਲੋਕਾਂ ਨੂੰ ਜਿਨ੍ਹਾਂ ਦੀ ਜ਼ਹਿਨੀਅਤ ਦੇ ਵਿੱਚ ਗੁਲਾਮੀ ਵੜ ਚੁੱਕੀ ਸੀ, ਉਹ ਗੁਲਾਮੀ ਕੱਢੀ, ਉਹ ਗੁਲਾਮੀ ਦਾ ਅਹਿਸਾਸ ਕੱਢਿਆ, ਆਜ਼ਾਦੀ ਦਾ ਅਹਿਸਾਸ ਕਰਵਾਇਆ। ਉਹ ਇੱਥੋਂ ਹੀ ਬਿਗਲ ਵੱਜਿਆ ਸੀ, ਕਿਉਂਕਿ 22 ਧਾਰ ਦੇ ਰਾਜੇ ਸੀ ਜਿਹੜੇ ਉਹ ਵੀ sri anandpur sahib ਦੇ ਆਲੇ ਦੁਆਲੇ ਹੀ ਸੀ। ਤਾਂ 22 ਧਾਰ ਦੇ ਰਾਜਿਆਂ ਦੇ ਖਿਲਾਫ ਗੁਰੂ ਸਾਹਿਬ ਨੇ ਰਣਜੀਤ ਨਗਾਰਾ ਸੀ ਜਿਹੜਾ ਉਹ ਵਜਾਇਆ ਸੀ। ਇਸੇ ਧਰਤੀ ਤੋਂ ਰਣਜੀਤ ਨਗਾਰਾ ਵੱਜਿਆ, ਇਸੇ ਧਰਤੀ ਤੇ ਘੇਰਾ ਪੈਂਦਾ ਫੌਜਾਂ ਦਾ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਗੁਰੂ ਸਾਹਿਬ ਛੱਡ ਕੇ ਸ਼੍ਰੀ ਚਮਕੌਰ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ। ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬ ਦਾ ਪਰਿਵਾਰ ਹੈ ਜਿਹੜਾ ਉਹ ਤਿੰਨ ਟੁਕੜਿਆਂ ਦੇ ਵਿੱਚ ਵੰਡਿਆ ਜਾਂਦਾ। ਤਾਂ ਬਹੁਤ ਹੀ ਇਤਿਹਾਸਕ ਧਰਤੀ, ਇਤਿਹਾਸਕ ਮਹੱਤਤਾ ਇਸ ਧਰਤੀ ਦੀ sri anandpur sahib ਦੀ। ਤਾਂ ਸਦੀਆਂ ਹੋ ਚੁੱਕੀਆਂ ਨੇ ਉਸ ਇਤਿਹਾਸ ਨੂੰ।
ਪਰ ਸਦੀਆਂ ਬਾਅਦ ਵੀ ਜਿਹੜਾ ਗੁਰੂ ਸਾਹਿਬਾਨ ਨੇ ਜਿਹੜੀਆਂ ਰੀਤਾਂ ਚਲਾਈਆਂ ਸੀ, ਜਿਹੜੇ ਤਿਉਹਾਰ ਬਖਸ਼ਿਸ਼ ਕੀਤੇ ਸੀ, ਜਿਹੜੀ ਰਹਿਤ ਮਰਿਆਦਾ ਬਖਸ਼ਿਸ਼ ਕੀਤੀ ਸੀ, ਗੁਰੂ ਦਾ khalsa ਉਸੇ ਤਰੀਕੇ ਦੇ ਨਾਲ ਆਪਣੇ ਤਿਉਹਾਰ ਨੇ ਜਿਹੜੇ, ਸਮਾਗਮ ਨੇ ਜਿਹੜੇ ਸਮੇਂ-ਸਮੇਂ ਤੇ ਮਨਾਉਂਦਾ ਹੈ। ਭਾਵੇਂ sri anandpur sahib ਦਾ hola mohalla ਹੋਵੇ, ਭਾਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਸਮਾਗਮ ਹੋਵੇ, ਸ਼੍ਰੀ ਚਮਕੌਰ ਸਾਹਿਬ ਦਾ ਸ਼ਹੀਦੀ ਸਮਾਗਮ ਹੋਵੇ, ਤਾਂ ਹਰ ਪਾਸੇ ਸਦੀਆਂ ਹੋ ਚੁੱਕੀਆਂ ਨੇ ਉਸ ਇਤਿਹਾਸ ਨੂੰ ਵਰਤਿਆਂ, ਉਸ ਇਤਿਹਾਸ ਨੂੰ ਗੁਜ਼ਰਿਆਂ, ਪਰ ਉਸ ਇਤਿਹਾਸ ਨੇ ਖਾਲਸੇ ਨੂੰ ਜਿਹੜੀ ਵੱਖਰੀ ਪਛਾਣ ਪੂਰੀ ਦੁਨੀਆ ਦੇ ਵਿੱਚ ਬਖਸ਼ੀ, ਉਸ ਇਤਿਹਾਸ ਕਰਕੇ ਹੀ ਹੈ ਜਿਹੜਾ ਸਦੀਆਂ ਪਹਿਲਾਂ ਗੁਰੂ ਸਾਹਿਬਾਨ ਨੇ ਪੂਰਨੇ ਪਾਏ। ਗੁਰੂ ਸਾਹਿਬ ਦੇ ਪਰਿਵਾਰ, ਛੋਟੇ ਸਾਹਿਬਜ਼ਾਦੇ ਨੇ ਜਿਹੜੇ, ਉਹਨਾਂ ਨੂੰ ਨੀਹਾਂ ਦੇ ਵਿੱਚ ਖੜ੍ਹਨਾ ਪਿਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਜਾਨ ਤੋਂ ਪਿਆਰੇ singh ਨੇ ਜਿਹੜੇ ਗੁਰੂ ਸਾਹਿਬਾਨ ਦੇ, ਉਹ ਸ਼ਹੀਦ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਅਲੌਕਿਕ ਦ੍ਰਿਸ਼ ਆ ਜਿਹੜਾ sri anandpur sahib ਤੋਂ, ਤਖ਼ਤ sri anandpur sahib ਦਾ, ਜਿੱਥੇ ਸਦੀਆਂ ਪਹਿਲਾਂ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦੇ ਕੇ, ਉਹ ਸੋਚ ਦੇ ਕੇ ਜਿਹੜੀ ਸੋਚ ਗੁਲਾਮੀ ਨੂੰ ਦੂਰ ਕਰਦੀ ਸੀ ਤੇ ਆਜ਼ਾਦੀ ਦਾ ਅਹਿਸਾਸ ਕਰਵਾਉਂਦੀ ਸੀ, ਤਾਂ ਇਸੇ ਧਰਤੀ ਤੋਂ ਹੀ ਗੁਰੂ ਸਾਹਿਬਾਨ ਨੇ ਆਗਾਜ਼ ਕੀਤਾ ਸੀਗਾ ਉਸ ਮੁਗਲੀਆ ਸਲਤਨਤ ਦੇ ਖਿਲਾਫ ਜੜ ਪੁੱਟਣ ਦਾ। ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੇ ਮਨਾਂ ਦੇ ਵਿੱਚ ਗੁਲਾਮੀ ਘਰ ਕਰ ਚੁੱਕੀ ਸੀ, ਮੁਗਲੀਆ ਸਲਤਨਤ ਦੇ ਜਿਹੜੇ ਕਾਰਨਾਮੇ ਸੀ ਜਾਂ ਜਿਹੜੇ ਪਾਪ ਕਹਿ ਲਈਏ, ਉਹਨਾਂ ਨੂੰ ਜੇ ਚੈਲੰਜ ਕੀਤਾ ਤਾਂ ਦਸਮ ਪਾਤਸ਼ਾਹ ਨੇ ਕੀਤਾ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਛੇਵੇਂ ਪਾਤਸ਼ਾਹ ਨੇ ਸ਼ਸਤਰ ਵਿੱਦਿਆ ਨਾਲ ਲੈ ਕੇ ਆਂਦੀ, ਛੇਵੇਂ ਪਾਤਸ਼ਾਹ ਨੇ 4 ਜੰਗਾਂ ਲੜੀਆਂ। ਤਾਂ ਉਸ ਤੋਂ ਬਾਅਦ ਦਾ ਜਿਹੜਾ ਇਤਿਹਾਸ ਦਸਮ ਪਾਤਸ਼ਾਹ ਤੱਕ ਆਉਂਦਾ ਹੈ, ਔਰੰਗਜ਼ੇਬ ਨਾਲ ਸਿੱਧੀ ਟੱਕਰ ਗੁਰੂ ਸਾਹਿਬ ਨੇ ਲਈ ਸੀ, ਕਿਉਂਕਿ ਕੋਈ ਵੀ ਤਿਉਹਾਰ ਹੈ ਜਿਹੜਾ ਹਿੰਦੂਆਂ ਦੇ ਵਿੱਚ ਹੋਲੀ ਦਾ ਬਹੁਤ ਜ਼ਿਆਦਾ ਮਹੱਤਵ ਹੁੰਦਾ ਸੀ ਹਿੰਦੂ ਧਰਮ ਦੇ ਵਿੱਚ, ਤਾਂ ਹੋਲੀ ਦਾ ਤਿਉਹਾਰ ਹੈ ਜਿਹੜਾ ਉਹ ਮਨਾਉਣ ਨਹੀਂ ਸੀ ਦਿੱਤਾ ਜਾਂਦਾ। ਪਰ ਸ਼ੁਰੂਆਤ ਜਿਹੜੀ ਕੀਤੀ ਸੀ ਦਸਮ ਪਾਤਸ਼ਾਹ ਨੇ sri anandpur sahib ਪਹਿਲੀ ਵਾਰ ਹੋਲਾ ਮਨਾਇਆ ਸੀ। ਹਿੰਦੂ ਹੋਲੀ ਮਨਾਉਂਦੇ ਨੇ ਤੇ ਗੁਰੂ ਸਾਹਿਬ ਨੇ hola mohalla ਜਿਹੜਾ ਇੱਥੇ ਮਨਾਇਆ ਸੀ। ਹੋਲੇ ਦਾ ਅਰਥ ਹੁੰਦਾ ਹੱਲਾ ਕਰਨਾ, ਮੁਹੱਲੇ ਦਾ ਅਰਥ ਹੁੰਦਾ ਕੋਈ ਕਿਲ੍ਹਾ ਹੋ ਗਿਆ ਜਾਂ ਜਿੱਥੇ ਚੜ੍ਹਾਈ ਕਰਨੀ ਹੁੰਦੀ ਹੈ। ਤਾਂ ਜਿਹੜਾ ਵੀ ਇਸ ਕਲਾ ਦੇ ਵਿੱਚ ਨਿਪੁੰਨ ਹੁੰਦਾ ਸੀ singh, ਤਾਂ ਗੁਰੂ ਸਾਹਿਬ ਉਸ ਨੂੰ ਬਖਸ਼ਿਸ਼ਾਂ ਕਰਦੇ ਸੀ, ਵਰ ਦਿੰਦੇ ਸੀ। ਤਾਂ ਇਸੇ ਧਰਤੀ ਤੇ ਕਦੇ ਦਸਮ ਪਾਤਸ਼ਾਹ ਨੇ hola mohalla ਪਹਿਲੀ ਵਾਰ ਮਨਾਇਆ ਸੀ। ਉਹ ਰੰਗ ਜਿਹੜੇ ਅਸੀਂ ਪਾਉਂਦੇ ਆ, ਉਹਨਾਂ ਸਮਿਆਂ ਦੇ ਵਿੱਚ ਰੰਗ ਹੋਰ ਹੁੰਦੇ ਸੀ, ਕੁਦਰਤੀ ਚੀਜ਼ਾਂ ਤੋਂ ਬਣੇ ਹੁੰਦੇ ਸੀ, ਪਰ ਅੱਜ ਵੀ ਚਲੋ ਜਿਹੜੇ ਰੰਗ ਆਪਾਂ ਖੇਡਦੇ ਹਾਂ, ਉਸੇ ਤਰੀਕੇ ਦੇ ਨਾਲ ਇਤਿਹਾਸਕ ਹਵਾਲਿਆਂ ਦੇ ਹਿਸਾਬ ਦੇ ਨਾਲ ਜੇ ਦੇਖੀਏ, ਦਸਮ ਪਾਤਸ਼ਾਹ ਨੇ ਕਹਿੰਦੇ ਇੱਥੇ ਪਹਿਲੀ ਵਾਰ ਹੋਲਾ ਖੇਡਿਆ ਸੀ, ਇੱਕ ਦੂਜੇ ਤੇ ਸਿੰਘਾਂ ਨੇ ਰੰਗ ਪਾਏ ਸੀ। ਤਾਂ ਉਹੀ ਰੀਤਾਂ ਨੇ ਜਿਹੜੀਆਂ, ਉਹੀ ਰਿਵਾਜ ਨੇ ਜਿਹੜੇ ਗੁਰੂ ਸਾਹਿਬਾਨ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਸੀ, ਜਿਹੜੀਆਂ ਪੂਰੀ ਦੁਨੀਆ ਤੋਂ ਖਾਲਸੇ ਨੂੰ ਵੱਖ ਕਰਦੀਆਂ ਨੇ, ਤਾਂ ਉਹਨਾਂ ਨੂੰ ਮਨਾਉਂਦਾ ਹੋਇਆ khalsa ਸਦੀਆਂ ਤੋਂ ਬਾਅਦ ਵੀ sri anandpur sahib ਦੀ ਧਰਤੀ ਤੇ ਉਸੇ ਤਰੀਕੇ ਦੇ ਨਾਲ hola mohalla ਜਿਹੜਾ ਉਹ ਮਨਾ ਰਿਹਾ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਆ ਇੱਥੇ ਨਤਮਸਤਕ ਹੁੰਦੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਦਿਖਾ ਰਹੇ ਹਾਂ sri anandpur sahib ਤੋਂ, ਜਿੱਥੇ ਪਹਿਲੀ ਵਾਰ ਗੁਰੂ ਸਾਹਿਬ ਨੇ hola mohalla ਮਨਾਇਆ ਸੀ ਤੇ ਸਦੀਆਂ ਬਾਅਦ ਵੀ ਜਿਹੜਾ ਗੁਰੂ ਦਾ khalsa ਉਹ hola mohalla ਉਸੇ ਤਰੀਕੇ ਦੇ ਨਾਲ ਮਨਾ ਰਿਹਾ। ਤਾਂ ਲੋੜ ਹੈ ਕਿਤੇ ਨਾ ਕਿਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਵੀ ਹੈ, ਉਹਨਾਂ ਨੂੰ ਵੀ ਜ਼ਰੂਰ ਸੋਚਣਾ ਚਾਹੀਦਾ ਕਿ ਗੁਰੂ ਸਾਹਿਬ ਨੇ ਜੋ ਕੁਰਬਾਨੀਆਂ ਸਾਡੇ ਖਾਤਰ ਦਿੱਤੀਆਂ, ਜੋ ਗੁਰੂ ਸਾਹਿਬ ਨੇ ਸਾਨੂੰ ਚੀਜ਼ਾਂ ਲੈ ਕੇ ਦਿੱਤੀਆਂ, ਜੋ ਆਜ਼ਾਦੀ ਉਸ ਵੇਲੇ ਜਦੋਂ ਮੁਗਲਾਂ ਦੇ ਅਸੀਂ ਗੁਲਾਮ ਸੀ ਸਾਨੂੰ ਲੈ ਕੇ ਦਿੱਤੀ, ਸਾਨੂੰ ਅਹਿਸਾਸ ਜ਼ਰੂਰ ਕਰਨਾ ਚਾਹੀਦਾ। ਹੋਲੇ ਮਹੱਲੇ 'ਤੇ ਅਸੀਂ ਆਉਂਦੇ ਹਾਂ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਭਾ 'ਤੇ ਆਉਂਦੇ ਹਾਂ ਜਾਂ ਜਿੱਥੇ ਵੀ ਜਾਂਦੇ ਹਾਂ ਇਸ ਇਤਿਹਾਸਕ ਸਥਾਨ 'ਤੇ, ਜ਼ਰੂਰ ਸਾਨੂੰ ਸੋਚਣਾ ਚਾਹੀਦਾ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀਆਂ ਚੀਜ਼ਾਂ ਕਰਕੇ ਗੁਰੂ ਸਾਹਿਬਾਨ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਪਰਿਵਾਰਾਂ ਦੀਆਂ ਕੁਰਬਾਨੀਆਂ ਦਿੱਤੀਆਂ। ਤਾਂ ਲੋੜ ਹੈ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਇਹਨਾਂ ਇਤਿਹਾਸਕ ਸਥਾਨਾਂ 'ਤੇ ਆ ਕੇ ਇੱਥੋਂ ਦੇ ਇਤਿਹਾਸ ਬਾਰੇ ਜ਼ਰੂਰ ਪਤਾ ਹੋਵੇ ਤੇ ਅੱਗੇ ਤੋਂ ਅੱਗੇ ਅਸੀਂ ਆਪਣੇ ਪੋਤਿਆਂ ਨੂੰ, ਪੜੋਤਿਆਂ ਨੂੰ ਜਾਂ ਸਾਰਿਆਂ ਨੂੰ ਦੱਸ ਸਕੀਏ ਕਿ ਕਿਸ ਤਰੀਕੇ ਦੇ ਨਾਲ ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਕੀਤੀਆਂ ਤੇ ਸਾਨੂੰ ਸਿੱਖੀ ਲੈ ਕੇ ਦਿੱਤੀ, ਆਜ਼ਾਦੀ ਲੈ ਕੇ ਦਿੱਤੀ। ਕੈਮਰਾ ਪਰਸਨ ਵਿਕਰਮ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV, Shri Anandpur Sahib.